ਹੈੱਡਫੋਨ ਲਿਆ ਅੱਜ।
ਕਿਹੜੇ ਹੈੱਡਫੋਨ ਲਿਆ ਮੈਂ?
ਲਾਈ ਜਾਂਦਾ ਪੈਸੇ ਕਿਸੇ ਨੇ। ਉਹ ਉਹ ਲਾਉਂਦੇ ਨਹੀਂ ਹੁੰਦੇ ਮੁੰਡੇ ਜੇ ਨਵੇਂ ਨਵੇਂ ਮੁੰਡੇ ਕੰਨਾਂ 'ਚ ਫਸਾ ਕੇ ਰੱਖਦੇ ਆ।
ਨਵੇਂ ਮੁੰਡੇ ਰਿਸ਼ਤਾ ਕਰਦੇ ਬਿੱਲੋ ਤੇਰੇ ਯਾਰ ਦੀਆਂ।
ਹਾਂਜੀ ਬਈ ਮਿੱਤਰੋ, ਇੱਧਰ ਲਿਆ ਪਹਿਲਾਂ ਸਤਿ ਸ੍ਰੀ ਅਕਾਲ ਤਾਂ ਬੁਲਾ ਦੇਵਾਂ।
ਬਾਈ ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਹ, ਨਾਲ ਤਾਂ ਤੁਹਾਨੂੰ ਅੱਜ ਦੇ ਬਲੌਗ ਦੇ ਵਿੱਚ ਆ ਸਾਰਾ ਦੱਸਾਂਗੇ ਪ੍ਰੋਸੈਸ ਲੇਜ਼ਰ ਕਰਾਹ ਦਾ, ਕਿੱਥੋਂ ਲੈ ਕੇ ਆਏ ਆ। ਥੋੜਾ ਕਸੂਤਾ ਬੈਠਾ ਹੁਣ ਮੈਂ, ਅਹ, ਕਿਉਂਕਿ ਇਹਦੀ ਬਾਗੜ ਦੀ ਸੈਟਿੰਗ ਜੀ ਕਰ ਰਹੇ। ਤੇ ਇਹ ਲੇਜ਼ਰ ਕਰਾਹ ਕਿੱਥੋਂ ਲੈ ਕੇ ਆਏ ਆ, ਤੇ ਉੱਥੇ ਇੱਕ ਬੜਾ ਫੇਮਸ ਆ ਯਾਰ, ਮਸ਼ਹੂਰ ਆ, ਕਿਉਂਕਿ ਕੀ ਆ ਉਹ ਗੁੜ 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 ਹੁੱਕਾ, ਉਹ ਦਿਖਾਵਾਂਗੇ ਤੁਹਾਨੂੰ।
ਹੁੱਕਾ।
ਤੇ ਬਲੌਗ ਪੂਰਾ ਜਰੂਰ ਦੇਖਿਓ ਲਾਸਟ ਤੱਕ, ਬੜਾ ਇੰਜੋਏ ਹੋਣਾ ਬਲੌਗ 'ਚ।
ਕਾ ਲੈ ਕੇ ਆਉਣਾ ਸੀ ਕਰਾਹ ਚਾਹੀਦਾ ਕਾ ਲੈ ਕੇ ਆਉਣਾ ਤੇ ਪਿੰਡੇ ਛਕਣ।
ਤੇ ਬਾਕੀ ਉਧਰ ਸਟਾਫ ਨੂੰ ਮਿਲਾ ਦਿਓ ਹੁਣ ਇੱਕ ਵਾਰ।
ਹਾਂ ਬਈ,
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ?
ਐਨ ਵਧੀਆ ਵੀਰੇ, ਵਧਾਈਆਂ ਬਾਈ ਲੇਜ਼ਰ ਦੀਆਂ।
ਕਿਵੇਂ ਰਿਹਾ ਸੀਜ਼ਨ? ਕਿਵੇਂ ਰਿਹਾ ਸੀਜ਼ਨ?
ਸੀਜ਼ਨ ਬਹੁਤ ਵਧੀਆ ਰਿਹਾ ਆ ਲੇਜ਼ਰ ਦੇ ਪਹਿਲਾਂ ਵਧਾਈਆਂ।
ਨਾ ਮੈਂ ਸ਼ੈੱਡਾਂ ਵਾਲੇ ਸੀਜ਼ਨ ਦੀ ਪੁੱਛ ਰਿਹਾ।
ਸਾਡਾ ਸੀਜ਼ਨ ਚੱਲਦਾ ਜ਼ੋਰੋਂ ਸੇ।
ਸ਼ੈੱਡਾਂ ਵਾਲਾ ਸੀਜ਼ਨ ਮੁੰਡੇ ਦਾ ਹੁਣ ਜੋਰਾਂ ਤੇ ਚੱਲਣ ਲੱਗ ਗਿਆ।
ਸਤਿ ਸ਼੍ਰੀ ਅਕਾਲ ਜੀ।
ਲਓ ਵੀ ਮਿੱਤਰੋ, ਆਪਾਂ ਨੇ ਪਨੀਰੀਆਂ ਭਿਉਂ ਕੇ ਢੱਕਤੀਆਂ, ਕੱਲ੍ਹ ਨੂੰ ਦਵਾਂਗੇ ਛਿੱਟਾ। ਤੁਹਾਨੂੰ ਦਿਖਾਵਾਂ ਮੈਂ ਕਿਵੇਂ ਆ, ਹੈਨਾ। ਆ ਦੇਖੋ, ਤੰਗਲੀਆਂ ਨਾਲ ਢਕੀ ਵੀ ਆ ਇਹ। ਆ ਦੇਖੋ ਕੁੰਗਰੇ ਆਈ, ਆ ਕੁੰਗਰੇ ਆਈ ਐ। ਢੱਕ ਦੋ, ਢੱਕ ਦੋ, ਬੰਦ ਕਰ ਦੋ। ਇਹਦੇ ਪਤਾ ਥੈਲਾ ਰੱਖਿਆ ਹੋਇਆ। ਆ ਵੀ ਕੁੰਗਰੇ ਆਈ ਬਾਈ।
ਥੋੜਾ ਕਿੱਥੇ ਰੱਖਤਾ?
ਚੌਵੀ ਹਜ਼ਾਰ ਉਨੱਤੀ ਭਿਓਈ ਵੀ ਆਪਣੀ, ਤੇ ਇੱਕ ਸੌ ਦਸ ਹੁਣ ਭਿਓਈ ਆ ਹਲੇ, ਇੱਕ ਸੌ ਦਸ ਅੱਜ ਭਿਓਈ ਆ।
ਕੋਈ ਮੈਨੂੰ ਸਿਸਟਮ ਨਹੀਂ ਲੱਗਿਆ।
ਥੋੜਾ ਤਾਂ ਝਾੜ ਦਿੰਦਾ ਯਾਰ।
ਤੇਰੇ ਲੇਜ਼ਰ ਕਰਾਉਣ ਨੂੰ ਲੱਗੇ ਪਏ ਆ।
ਬਸ ਚੱਲ ਹੋਰ।
ਹੋਰ ਬਾਈ ਸੁਣਾ ਨਵੀਂ ਤਾਜੀ ਕੋਈ?
ਬਸ ਠੀਕ ਠਾਕ ਆ ਵੀਰੇ। ਪਾਰਟੀ ਪੂਲਟੀ ਕਰੋ ਹੁਣ ਲੇਜ਼ਰ ਦੀ ਪਹਿਲਾਂ ਤਾਂ।
ਤੂੰ ਵੀ ਕਰਦੇ ਕਦੇ ਵੀ ਅਸੀਂ ਚੀਜ਼ਾਂ ਲਿਆਉਨੇ ਆ।
ਮੈਂ ਤਾਂ ਕਰ ਰਿਹਾ, ਮੈਂ ਪਾਰਟੀ ਲੈਣੇ ਵਾਲਾ ਚਾਹਿਆ ਹੱਥ ਕਰਦਾ। ਜੇ ਮੈਂ ਪਾਰਟੀ ਕਰੂੰਗਾ ਤਾਂ ਖਾਊ ਪੀਊ ਕੌਣ ਫਿਰ?
ਲੈ ਬਾਈ, ਇੱਕ ਹੋਰ ਬੰਦਾ ਆ ਗਿਆ।
ਮਾਧੋ ਆ ਗਏ ਬਾਈ।
ਉਹ ਬਸੰਤਪੁਰੇ ਨੂੰ ਜਾਣਾ ਚਾਚਾ ਤੇ ਬਸੰਤਪੁਰੇ ਨੂੰ ਮੈਂ ਵੀ ਜਾਣਾ ਉਧਰ।
ਉਹ ਆ ਵੀ ਡੀ ਪੇ ਬਾਈ ਕਹੀ ਵੀ ਗੱਲ ਹੈ, ਬੰਦਾ ਮਿਹਨਤੀ ਆ, ਡੌਲਾਂ ਲਾਉਣ ਨੂੰ ਕਹੀ ਵੀ ਆਪਣੀ ਸਟੀਲ ਦੀ ਲੈ ਕੇ ਆ, ਕਹਿੰਦਾ ਕਿਸੇ ਤੇ ਮੰਗਣੀ ਨਾ ਪਵੇ।
ਹਾਂ ਤਾਂ ਬੰਦਾ ਹਿੰਮਤੀ ਹੈ ਇਹ।
ਠੀਕ ਨਹੀਂ? ਇਹ ਇਹ ਆ ਬੰਦੇ ਦੀ ਕੁਆਲਿਟੀ ਇਹ।
ਬਸ ਬਸ ਇੱਕ ਗੱਲ ਆ ਸੋਨੀ,
ਵਿਹਲਾ ਹੈ,
ਹਾਂ
ਇਹ ਬੰਦਾ ਕੁਛ ਨਹੀਂ ਆ ਹੈ।
ਪੈਸੇ ਕੁੱਟ ਲਏ, ਸੀਜ਼ਨ ਦੋ ਦੋ ਲਾ ਲੇ। ਓ ਗੋਗੀ, ਇੱਧਰ ਨੂੰ।
ਹਾਂ,
ਮੈਂ ਵਿਹਲਾ, ਦੋ ਦੋ ਸੀਜ਼ਨ ਲਾ ਲੇ। ਆ ਸਟੀਲ ਚ ਕਈ ਅੱਛਾ ਦੇਣ ਆਇਆ, ਗਿਫਟ ਦੇਣ ਆਇਆ ਇਹ।
ਹਾਂ
ਸਮਝ ਗਏ, ਸਮਝ ਗਏ।
ਮੈਂ ਕਿਆ ਕਹਿੰਦਾ ਹੈ ਸੋਨੀ, ਕਿਆ ਕੁਛ ਆ ਬੰਦੇ ਨੇ ਸੀਜ਼ਨ ਸਿਰੇ ਲਾਇਆ ਤੇਰੇ ਵਾਂਗੂ ਨਹੀਂ।
ਹਾਂ ਬਾਈ। ਨਾ ਸੀਜ਼ਨ ਤਾਂ
ਤਾਂ ਕਿਆ ਕਿਹਾ ਤਾਂ ਹਰਿਆਣੇ ਚ ਜਦ ਮੈਂ ਮਸ਼ੀਨ ਲੈ ਕੇ ਗਿਆ ਤਾਂ ਜਿੱਦਣ।
ਨਹੀਂ ਵੀਰੇ, ਮੈਂ ਕਿਹਾ ਤਾਂ ਆਪਾਂ ਝ- ਬੰਦਾ ਰੱਖੀ ਨਾ ਕੋਈ ਚੱਪ, ਤੁਹਾਡੇ ਨਾਲ ਆ ਵੀ ਆਪਾਂ ਜ਼ਰੂਰ ਦਵਾਂਗੇ ਯੋਗਦਾਨ।
ਹਾਂ ਫੇਰ
ਪਰ ਗੱਲ ਐ ਹੋਈ ਆ ਵੀ ਸਾਲੀ ਜਦ ਆਪਾਂ ਸੀ ਤੂੜੀ ਦਾ ਸੀਜ਼ਨ ਵਿੱਚ ਚੜ ਗਏ ਤੇ ਸਾਲੀ ਵੀਹ ਮਿੰਟ ਬਾਅਦ ਟਰਾਲੀ ਭਰ ਜਾਂਦੀ ਆ, ਬੈਠ ਬੈਠਣ ਦਾ ਘੱਟ ਹੀ ਮਿਲਦਾ, ਦੂਆ ਨਾ ਵੀ ਕੁਤੜੀ ਖਾ ਜਾਂਦੀ ਆ।
ਹਾਂ ਹਾਂ, ਫੇਰ
ਤੇ ਚੜ ਗਿਆ ਬੁਖਾਰ ਬਾਈ,
ਪੂਛ ਕਿੱਥੇ ਦਈ ਫਿਰ?
ਆਪਣੀ ਪੂਛ ਦੇ ਕੇ ਭੱਜ ਲੈ। ਪਹਿਲਾਂ ਮੈਂ, ਦੂਏ ਦਿਨ ਪਿੱਛੇ ਮੇਰੇ ਭਾਗਾ, ਉਹਨੇ ਵੀ ਆਹੀ ਕੁਛ ਕਰਿਆ।
ਹੈਂ,
ਨਹੀਂ ਨਹੀਂ ਦੇਖ,
ਰਹਿ ਗਏ ਕੌਣ ਫਿਰ?
ਫਿਰ ਆ ਕੇ ਦੀਪਾ ਭਾਈ ਜੱਸਾ ਉਧਰ ਵਿਚਾਰਾ ਇਹ
ਮੈਂ ਇਹਨੂੰ ਕਿਹਾ
ਇਹ ਇਹਦਾ ਇਹਦਾ ਉਹ ਗੱਲ ਹੋ ਗਈ, ਕਹਿੰਦਾ ਲੱਲੀ ਛੱਲੀ ਸਾਰੀ ਭੱਜ ਗਈ, ਸੱਜਾ ਸਿੰਘ ਦੀ ਜਾਨ ਨੂੰ ਬਣੀ ਆ। ਉਹ ਉਧਰ ਇਹ ਵੀ ਦੋਏ ਦੋਏ ਰਹਿ ਗਏ ਭਾਈ ਭਾਈ, ਆਪਾਂ ਵੀ ਦੋਏ ਭਾਈ ਭਾਈ ਰਹਿ ਗਏ ਬਸ।
ਨਹੀਂ, ਮੈਨੂੰ ਮੈਂ ਇਹਨੂੰ ਕਰਿਆ ਫੋਨ ਹਰਿਆਣੇ ਚੋਂ, ਮੈਂ ਵੀ ਸੋਨੀ ਕਿੱਦਣ ਆ ਰਿਹਾ ਵੀ ਅਸੀਂ ਮਸ਼ੀਨ ਹਰਿਆਣੇ 'ਚ ਪਹੁੰਚਾਤੀ ਵੀ ਆਹ ਹਫ਼ਤੇ ਦਸ ਦਿਨ 'ਚ ਚੱਲ ਪੈਣੀ ਹੈ ਮਸ਼ੀਨਾਂ।
ਹਾਂ ਹੂੰ
ਬਾਈ ਔਖਾ ਸੌਖਾ ਹੋ ਕੇ ਤੁਸੀਂ ਸਾਰੋ। ਮੈਂ ਕਿਹਾ ਯਾਰ ਉਹ ਤੇ ਤੂੜੀ, ਯਾਰ ਮੈਂ ਤੁਹਾਡੇ ਨਾਲ ਸਾਰਾ ਸੀਜ਼ਨ ਲਵਾਉਂਗਾ ਤੂੜੀ ਦਾ ਹੈ, ਮੈਂ ਮੈਂ ਟਰਾਲੀ ਵੀ ਭਰਿਆ ਕਰੂੰਗਾ।
ਕਹਿੰਦੇ ਤਿੰਨ ਤਿੰਨ ਹੋ ਜਾਣਾ ਬੰਦਿਆਂ ਨੇ।
ਜਿੱਦਣ ਜਿੱਦਣ ਕਮੈਨ ਦਾ ਕੰਮ ਨਿਬੜਿਆ ਨਾ, ਉਦਣੇ ਬੁਖਾਰ ਚੜ ਗਿਆ, ਉਦਣੇ ਉਦਣੇ ਅ- ਰਜਾਈਆਂ ਲੈ ਕੇ
ਉਹ ਉਦਣ ਆਪਾਂ ਹੈ
ਇੱਕ ਇੱਕ ਦਿਨ ਦਾ ਲਵਾਇਆ ਹੈ,
ਪਿਆ ਸੀ ਜੀ ਗਰਮੀ 'ਚ।
ਹੈਪੀ ਦੀ ਇੱਕ ਦਿਨ ਤਾਂ ਲਵਾਈ ਨਾ ਭੂਕਣਾ ਜੇ ਨਹੀਂ ਤਾਂ ਲੋਟ ਆਉਂਦਾ ਹੈਗਾ
ਇੱਕ ਇੱਕ ਦਿਨ ਦਾ ਲਵਾਇਆ ਇਹਨੇ ਤੂੜੀ ਵਾਲੀ ਪਰ।
ਆਹੋ।
ਔਗਰ ਨਾ।
ਆ ਭਾਗਾ ਚਾਚੇ ਤੇ ਪੰਦਰਾਂ ਪੰਦਰਾਂ ਮਿੰਟ ਨਾ ਪਿਆ ਕਰੇ।
ਹਾਂ, ਫੇਰ ਉਹਦੇ ਬਾਅਦ
ਨਾ ਜਿੱਦਣ ਮੈਂ ਪਵਾ ਕੇ ਉਧਰ ਪਿਆ ਕਿ ਨਹੀਂ ਪਿਆ, ਦੱਸ ਮੈਨੂੰ।
ਹਾਂ,
ਦੂਏ
ਇੱਕ ਦਿਹਾੜੀ ਤਾਂ
ਆਈ
ਦਿਨ
ਮੈਂ ਲਵਾਈ ਆ।
ਹੈਲੋ,
ਦੂਏ ਦਿਨ ਦੂਏ ਦਿਨ ਕੀ ਹੋ ਗਿਆ ਤਾ?
ਹੈਂ, ਨਾ ਨਾ, ਉਹ ਤਾਂ ਮੈਂ ਉਦਣ ਲਾਈ ਹੈਗੀ, ਉਹਦਾ ਬਾਅਦ ਜਿੱਦਣ ਆਪਣੇ ਉੱਥੇ ਗੇਰੇ ਤੇ, ਉਹ ਕਿੱਥੇ ਗੇਰੇ ਤੇ ਨਿਆਤ ਪਰੇ
ਉਦਣ ਵੀ ਗੋਗੀ ਆਪਾਂ ਨੇ ਕੱਲ ਨੂੰ ਆਪਣਾ ਕੰਮ ਨਿਬੇੜ ਕੇ ਨਾ ਫਿਰ ਕਹਿੰਦਾ ਬੁੱਗੇ ਮੈਂ ਸ਼ੈੱਡ ਪਾਉਣਾ, ਉਦਣੇ ਲੰਘ ਗਿਆ, ਦੂਏ ਦਿਨ ਆਇਆ ਹੀ ਨਹੀਂ।
ਅੱਬਾ ਹੈਪੀ ਦੀ ਮੋਟਰ, ਟੇਪ ਫਰਾਈ ਟੇਪ ਉੱਥੋਂ ਹੈਪੀ ਦੀ
ਛੱਡ ਵੀਰੇ ਢੇੜਨਾ। ਹਾਂ, ਤੁਸੀਂ ਦੇਖੀ ਆ, ਦਿਖਾ ਦੇ ਮੜ ਜਾ ਵੀਰਾਂ ਨਾਲੇ ਆ ਵੀ ਦੇਖ
ਉਹ ਤਾਂ ਖਤਮ ਹੋ ਗਈ ਸੀ ਟੇਪ।
ਮੋਟਰ ਤੇ ਬੈਠੇ ਤੇ ਆਪਾਂ ਉਦਣ ਦਵਾਈ ਲੈ ਕੇ ਉਹ ਆਇਆ ਤਾਂ ਉਦਣ ਬਿਮਾਰ ਹੋ ਗਿਆ ਤਾਂ ਇਹ।
ਚੱਲ ਮੈਂ ਕਰਿਆ ਬਾਈ ਕੋਈ ਲੋੜ ਨਹੀਂ ਬੰਦਾ ਰੱਖਣ ਦੀ, ਕਿਆ ਪੈਸੇ ਦਊਂਗੇ ਯਾਰ, ਅਸੀਂ ਹੈਗੇ ਆ ਯਾਰ, ਅਸੀਂ ਕਿਆ ਕਰਨਾ ਹੈ? ਮੈਂ ਟਰਾਲੀਆਂ ਪਾਉਂਗਾ ਭਰੂੰਗਾ ਵੀ, ਮੈਂ ਚਲਾਈ ਵੀ ਹੈ ਕਿ ਨਾ ਤੂੜੀ ਦੀ ਮਸ਼ੀਨ ਮੈਂ ਚਲਾ ਲੈਂਦਾ, ਮੈਂ ਟਰਾਲੀ ਵੀ ਭਰੂੰਗਾ।
ਹੂੰ ਨਾ ਚਲਾ ਤਾਂ ਲੈਂਦਾ ਇਹ।
ਹਾਂ ਹਾਂ, ਬਸ ਲਵਾ ਕੇ ਇੱਕ ਦਿਨ ਮੈਨੂੰ ਤਾਂ ਬੁਖਾਰ ਚੜ ਗਿਆ ਬਹੁਤ ਜ਼ਿਆਦੇ।
ਗੋਗੀ ਤਾਂ ਉਹ ਗਟਰ ਕਿੱਥੇ ਲੱਗਿਆ? ਅਸੀਂ ਮਜ਼ਾਕ ਇੱਕ ਦਮ ਟੁੱਟ ਜਾਂਦਾ ਬਾਈ ਬੰਦੇ ਦਾ, ਕਰੀਏ ਕਿਆ।
ਹਾਂ, ਠੀਕ ਨਹੀਂ? ਬੁਖਾਰ ਪਤਾ ਕਿਆ, ਇੱਕ ਬੁਖਾਰ ਊਂ ਚੜ ਗਿਆ, ਇੱਕ ਡਰਦਾ ਮਾੜਾ
ਹਾਂ, ਡਰ ਚ ਤਾਂ ਸਾਲਾ ਕਹਿੰਦੇ ਤਿਲਕੇ ਦਾ ਤਾਂ ਨਹੀਂ ਚੜ ਗਿਆ ਕਿਤੇ ਇੱਕ।
ਹਾਂ,
ਡਰ ਡਰਦਾ ਬੁਖਾਰ ਵੀ ਚੜਿਆ ਵੇ
ਹਾਂ,
ਡਰਦਾ ਕਾਹਦਾ?
ਵੇ ਕੁਤੜੀ ਖਾਊਗੀ ਹੁਣ।
ਸਾਡੇ ਤਾਂ ਲੜਦੀ ਨਹੀਂ ਸੀ
ਨਹੀਂ ਫਿਰ ਤੂੰ ਮੈਨੂੰ ਐਂ ਦੱਸਦਾ, ਸਾਨੂੰ ਕਿਹਾ ਕਹਿੰਦਾ ਅਸੀਂ ਬੰਦਾ ਰੱਖ ਲੈਂਦੇ।
ਆ, ਸ਼ੈੱਡ ਚ ਇਹਨੇ ਕਰਿਆ ਤਾਂ ਲੈ ਲੈ ਬਾਈ ਸ਼ੈੱਡ।
ਨਾ ਜੇ ਤੱਕ ਆਪਾਂ ਸਿੱਧੀ ਗੱਲ ਕਰਨੀ ਆ।
ਨਹੀਂ ਬਾਈ, ਛੱਡ ਤੇ ਛੱਡ ਸਿਰੇ ਲਵਾਇਆ ਕਿ ਨਹੀਂ ਲਵਾਇਆ?
ਉਹ ਤਾਂ
ਉਹ ਤੂੰ ਤਾਂ ਲੋਹੇ ਲੋਹੇ ਦਾ ਕੰਮ ਕਰਿਆ, ਜਿਹੜੀਆਂ ਇੰਨੀਆਂ ਇੱਟਾਂ ਲੱਗੀਆਂ ਉਹ
ਕਿਹੜੀਆਂ?
ਜਿਹੜੀਆਂ ਉਹ ਦੇਖੋ ਦਿਖ ਰਹੀਆਂ।
ਫੇਰ ਯਾਰ ਤੁਸੀਂ ਛੱਡ ਚ ਲੋਹੇ ਦਾ ਕੰਮ ਬਿਲਕੁਲ ਨਹੀਂ ਕਰ, ਲੋਹੇ ਦਾ ਕੰਮ ਉਹ ਆ, ਉਹ ਬਰਾਬਰ ਚੜਿਆ, ਉਹ ਚੜਿਆ ਬਰਾਬਰ ਬੰਦਾ ਕੈਂਚੀ ਪਰ।
ਉਹ ਸਿੰਘਾਂ ਦਾ ਕੰਮ ਹੈ, ਸਿੰਘਾਂ ਦਾ, ਸਿੰਘਾਂ ਦਾ ਕੰਮ ਹੈ।
ਪਤਾ ਗੱਲ ਆ ਨਹੀਂ ਚੱਲਦਾ।
ਕਿਤੇ ਮਾੜਾ ਬੰਦਾ ਥੋੜੀ ਚੱਲ ਚੱਲਦਾ ਉੱਥੇ।
ਕੈਂਚੀ ਪੇ ਤਾਂ ਮੈਂ ਵੀ ਚੜਿਆ ਤਾ।
ਮੈਂ ਵੀ
ਅਠਾਰਾਂ ਫੁੱਟ ਤੇ ਪਹੁੰਚ ਲਈ ਤੀ।
ਅਠਾਰਾਂ ਫੁੱਟ ਤੇ ਇੱਟ ਜਾਂਦੀ ਸੀ। ਹਾਂ
ਬੋਲਦਾ ਨਹੀਂ, ਬੰਦਾ ਕੁਤੜੀ ਤੇ ਡਰਦਾ ਭੱਜ ਗਿਆ, ਦੇਖ ਲੈ।
ਹਾਂ,
ਹੂੰ ਬਸ
ਸੀਜ਼ਨ ਚ ਵੀ ਤੂੰ ਕੁੱਤੜੀ ਨੂੰ ਖਾ ਜਾ, ਸਾਲੀ ਨੂੰ ਦੰਦੀਆਂ ਵੱਢ ਵੱਢ, ਤੈਨੂੰ ਕਿਆ ਕਹਿੰਦੀ ਕੁੱਤੜੀ?
ਉਹ ਮਾਰ ਥੱਪੜ ਕੰਨ ਪਰ ਕੁਤੜੀ ਦੇ।
ਹਾਂ ਸਾਲੇ, ਕਿਆ ਪਤਾ ਲੱਗਦਾ ਉਹ ਕਿੱਧਰ ਤੇ ਆਉਂਦੀ ਆ।
ਕਹਿੰਦੇ ਨਾ
ਨਹੀਂ, ਉਹ ਪੁਰਾਣੀ ਕਹਾਵਤ ਨਹੀਂ ਹੈਗੀ, ਕਹਿੰਦੇ ਜੱਟ ਤਾਂ ਰੋਟੀ ਖਾਂਦਾ,
ਜੱਟ ਜੱਟ ਗੰਡਾਸੇ ਤੇ ਰੱਖ ਕੇ ਖਾਂਦਾ ਹੁੰਦਾ।
ਉਹ ਕਹਿੰਦਾ ਜੱਟ ਗੰਡਾਸੇ ਦੇ ਰੱਖ ਕੇ।
ਉੱਥੇ ਜੱਟ ਫਿਰ ਉਲਝ ਗਿਆ ਤਾਂ ਸਬਜ਼ੀ ਰੱਖਣ ਲੱਗਿਆ ਵੀ ਸਬਜ਼ੀ ਕਿੱਥੇ ਰੱਖਾਂ, ਤਰੀ ਵਾਲੀ ਸਬਜ਼ੀ ਦੀ ਉੱਪਰੋਂ।
ਹਾਂ, ਸੋਨੀ ਇੱਕ ਦਿਨ ਕਹਿੰਦਾ ਮੈਂ ਬੱਕਰੇ ਨਾਲ ਰੋਟੀ ਖਾਣੀ ਆ।
ਤੇ ਹੁਣ ਇੱਧਰ ਪੰਗਾ ਪੈ ਗਿਆ, ਕਹਿੰਦਾ ਵੀ ਮੈਂ ਦੱਸਦਾ ਇੱਕ ਮਿੰਟ, ਇੱਧਰ ਕਹਿੰਦਾ
ਉਹ ਉਹ
ਨਹੀਂ ਆਏ ਨਹੀਂ
ਲੱਡੂ ਕਈ
ਤੈਨੂੰ ਪਾਇਆ ਯਾਰ, ਮੈਂ
ਨਾ ਨਾ ਦੂਏ ਲੋਟ ਗੱਲ ਤਾਂ
ਪਟਾਕੇ ਲੱਡੂ ਖਿਲਾਉਣ
ਖਿਲਾ ਦੂੰਗਾ
ਹੋ ਲੈਂਦੇ।
ਲੱਗਿਆ ਉਹਨੂੰ,
ਮੈਂ ਤੈਨੂੰ ਆਪ ਬਣਾ ਕੇ ਖਿਲਾ ਦੂੰਗਾ ਯਾਰ।
ਆਹੋ, ਉਹ ਗੱਲ ਆ ਵੀ ਤੁਸੀਂ ਕਹਿੰਦੇ ਜੱਟ ਗੰਡਾਸੇ ਤੇ ਰੋਟੀ ਰੱਖ ਕੇ ਖਾਂਦਾ, ਸੋਨੀ ਕਹਿੰਦਾ ਮੈਂ ਬੱਕਰੇ ਨਾਲ ਖਾਣਾ।
ਤੂੰ ਜੀਭ ਨਾ ਵੜਦੀ। ਹਾਂ,
ਮੈਂ ਕਿਹਾ ਭਾਈ ਜੇ ਤੁਸੀਂ ਆਹ ਕੁਛ ਕਰਨੇ ਦੋਵੇਂ ਮੈਂ ਰਹਿ ਗਿਆ ਪਿੱਛੇ, ਮੈਂ ਅੱਜ ਲੱਡੂ ਕਹੀ ਪਰ ਰੱਖ ਕੇ ਖਾਣਾ। ਆ ਲੈ ਫੜ। ਆ ਨਹੀਂ ਪਿੱਛੇ ਨਾ ਕੋਈ ਰਹਿ ਜਾਵੇ
ਕਸਰ ਨਹੀਂ ਰਹਿਣੀ ਚਾਹੀਦੀ।
ਫਿਰ ਚਾਹ ਕਿੱਥੇ ਰੱਖੂੰਗਾ?
ਕਸਰ ਕਿਸੇ ਗੱਲ ਦੀ। ਚਾਹ ਵੀ ਆ ਦੇਖ ਲੈ ਫੜ ਯਾਰ, ਸਟੀਲ ਦੀ ਕਹੀ ਆ
ਚਾਹ ਤਾਂ ਗਲਾਸ ਚ ਰੱਖੋ। ਹਾਂ,
ਨਹੀਂ ਬੋਲਦਾ ਨਹੀਂ,
ਇਹ ਲੈ ਫੜ। ਹਾਂ
ਮੈਂ ਬਿੰਡੇ ਪਤੇ ਚਾਹ ਡੋਲਦਾ ਹੇਠਾਂ, ਤੂੰ ਉੱਥੇ ਮੂੰਹ ਕਰ ਲਾ ਉੱਥੇ, ਉੱਥੇ ਰੁੜ ਕੇ ਆਊਗੀ
ਹਾਂ ਹਾਂ, ਉਹ ਵੀ ਗੱਲ ਤੇਰੀ ਸਹੀ
ਆਹੋ,
ਤੇਰੇ ਮੂੰਹ 'ਚ।
ਆ।
ਨਹੀਂ ਉਹ ਉਹ ਤਾਂ ਸਟੀਲ ਵਾਲੀ ਪਰ ਡੋਲੀ ਜਾਈ ਚਾਚੀ, ਨਾਲੇ ਐਨ ਪੂਰੀ ਧਾਰ ਪਊਗੀ, ਐਨ ਐਨ ਮੂੰਹ ਮਾ ਲਿਬੜੂਗਾ ਚੰਗੀ ਤਰ੍ਹਾਂ।
ਹੂੰ, ਹੋਰ ਕਿਆ। ਹੂੰ, ਬਾਕੀ ਹੈ ਤਾਂ ਮੈਂ ਥੋੜਾ ਜਿਹਾ ਔਖਾ ਹੀ ਬੈਠਣ ਤੇ ਪੈਰਾਂ ਭਾਰ
ਚੱਲ ਕੋਈ ਨਹੀਂ, ਤੂੰ ਬਹਿ ਜਾ, ਕੁਰਸੀ ਲੈ ਲੈ ਗੋਗੀ
ਉਹਦੇ ਪ੍ਰਿੰਟ
ਸੀਜ਼ਨ ਡਾਊਨ ਲੱਗਿਆ ਵਾ।
ਸਾਡੇ ਕੁਰਸੀ।
ਲੜੀ ਵੀ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਆਪਾਂ ਨੇ ਜਗਜੀਤ ਦੀ ਬਕਟ ਦੁਬਾਰੇ ਨਵੀਂ ਲੱਤੀ ਆ। ਜਿਹੜੇ ਵੀਰ ਕੋਲ ਤੇ ਪਹਿਲਾਂ ਆਪਾਂ ਨੇ ਦੂਈ ਬਕਟ ਲੈ ਕੇ ਆਏ ਤੇ ਉਹਨਾਂ ਕੋਲ ਤੇ ਉਹ ਆਪਾਂ ਨੇ ਆ ਦੇਖੋ, ਇਹਨੇ ਬਾਈ ਨੇ ਟਰੈਕਟਰ ਤਿਆਰ ਕਰਿਆ ਹੋਇਆ। ਆਹਾ ਦੀਪਕ ਨਾ ਨੇ ਇਹਨਾਂ ਦੀ ਬਾਈ ਚੈਨਲ ਆ ਇੰਸਟਾਗ੍ਰਾਮ ਤੇ ਐਜੂਕੇਟਿਡ ਦੇਸੀ। ਲੈ ਬਾਈ ਇਹ ਟਰੈਕਟਰ ਦਾ ਇਹਨੇ ਇੰਜਣ ਵੀ ਚੇਂਜ ਕਰਿਆ ਹੋਇਆ।
ਠੀਕ ਆ ਬਾਈ।
ਆਪਾਂ ਪੁੱਛਦੇ ਆ ਵੀਰ ਨੂੰ ਹੈ ਨਾ ਵੀ ਕਿਆ ਕਿਆ ਕਰਿਆ ਇਹਨੇ। ਦੀਪਕ ਬਾਈ ਦੱਸ ਫਿਰ। ਹੈ ਲਾਈਟਾਂ ਇਹਨੇ ਬਹੁਤ ਲਾਈਆਂ ਵੀ ਆ, ਇੰਨੀਆਂ ਸੁੱਚਾਂ ਲਾਈਆਂ ਵੀ ਇਹਨੇ ਡੈਕ ਨੂੰ। ਆ ਸਾਰਾ ਉੱਪਰ ਸਵਿਚ ਬੋਰਡ ਆ। ਆਪਣਾ ਕਿਹੜਾ ਏਰੀਆ ਦੀਪਕ ਇਹ ਹੈ? ਦੀਪਕ ਕਿਹੜਾ ਏਰੀਆ ਇਹ?
ਜੀਂਦ ਜੀਂਦ ਲਵੇ ਨਗੂਰਾ।
ਜੀਂਦ, ਜੀਂਦ ਲਵੇ ਨਗੂਰਾ, ਠੀਕ ਆ। ਇਹ ਸੁਪਰ ਸੀਡਰ ਕਿੰਨੇ ਫੁੱਟਾ ਚਲਾਉਣਾ ਏ?
ਨੌ ਫੁੱਟਾ ਚਲਾਵਾਂ।
ਨੌ ਫੁੱਟ ਇਹਦੇ ਮਗਰ ਚਲਾਉਨੇ ਆ। ਤਾਂ ਹੀ ਬਾਈ ਟਰੈਕਟਰ ਦਾ ਤਾਂ ਹੀ ਤਾਂ ਇੰਜਣ ਬੜਾ ਰੱਖਿਆ ਵਾ ਹੈ ਨਾ, ਸਾਰਾ ਕੁਝ ਤਾਂ ਬੜਾ ਕਰਿਆ। ਤੇ ਇੱਕ ਹੋਰ ਦੇਖੋ ਬਾਈ, ਆਹ ਪੰਪ ਵੀ ਇਹਨੇ ਹੈ ਨਾ ਬੜੇ ਲਵਾਏ ਹੋਏ ਆ, ਸਾਰਾ ਕੁਝ ਵੀ ਟਰੈਕਟਰ ਆਪ ਤਕਨੀਕ ਚ ਕਰਿਆ ਹੋਇਆ ਤਿਆਰ ਵੀਰ ਨੇ ਸਾਰਾ। ਤੇ ਇੰਜਣ ਪਟਿਆਲੇ ਤੋਂ ਲੈ ਕੇ ਆਇਆ ਤਾਂ?
ਹਾਂ, ਪਟਿਆਲਾ ਕਬਾੜ ਮਾਰਕੀਟ ਤੋਂ।
ਪਟਿਆਲਾ ਕਬਾੜ ਮਾਰਕੀਟ ਚੋਂ ਇੰਜਣ ਲੈ ਕੇ ਆਇਆ। ਤਾਂ ਦੇਖੋ ਤੁਸੀਂ ਉੱਥੀ ਤੇ ਹੈ ਨਾ ਵੀ ਬਹੁਤ ਲੋਕ ਇੰਜਣ ਲੈ ਕੇ ਆਉਂਦੇ ਆ, ਵੀ ਸਹੀ ਵੀ ਨਿਕਲਦੇ ਆ, ਇਹਨੂੰ ਕੋਈ ਦਿੱਕਤ ਨਹੀਂ ਆਈ।
ਤੇ ਵਧੀਆ ਗੱਲ।
ਹੁਣ ਲੱਗਦੀ ਆ ਬਾਈ ਉਰੇ ਆਹ ਚੀਜ਼ ਦੇ ਤਾਂ ਬਹੁਤ ਕਿੱਸੇ ਆ, ਬਹੁਤ ਫੈਨ ਆ ਇੱਥੇ ਨਾ।
ਫੈਨ ਬਹੁਤ ਹੈ, ਮੈਂ ਵੀ ਜਾਂਦੀ ਹੈ।
ਮੈਨੂੰ ਅੱਧਾ ਕੁ ਘੰਟਾ ਜੇ ਮੈਂ ਪਹਿਲਾਂ ਕੈਮਰਾ ਖੋਲ ਲੈਂਦਾ, ਪੂਰੀ ਤਗੜੀ ਮਹਿਫਲ ਲੱਗੀ ਵੀ ਸੀ। ਲਓ ਬਈ ਵੀਰ ਲੈ ਕੇ ਆਇਆ ਤਾਂ ਤੇ ਕੱਢਤਾ ਬਾਹਰ, ਧੋ ਲਿਆ ਸੀ ਨੇ ਉਹਦੇ ਚ ਬੱਚੇ ਵਰਤੇ ਪੈਪ ਚਲਾ ਕੇ ਵੀ ਚੱਲ ਨਵੀਂ ਚੀਜ਼ ਘਰ ਨੂੰ ਚੱਲੀ ਆ। ਦੀਪਕ ਬਾਈ ਧੋ ਕੇ ਲੈ ਕੇ ਚੱਲੇ ਆ।
ਹਾਂ।
ਆਹ ਉਧਰ ਆ ਗਿਆ ਆਪਣੇ ਵਾਲਾ। ਹੁਣ ਰਾਤੇ ਰਾਤ ਸਫ਼ਰ ਕੱਢਾਂਗੇ ਬਾਈ ਅਸੀਂ।